ਵੱਲੋਂ ਗੁਰਜੋਤ ਸਿੰਘ ਸੋਢੀ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਇੱਕ ਵਾਰੀ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਲੈ ਕੇ ਜਿਹੜੇ ਮਸਲੇ ਅੱਜ ਆਏ ਦਿਨ ਸਾਡੇ ਸਾਹਮਣੇ ਆਉਂਦੇ ਆ, scams ਜਿਹੜੇ ਸਾਨੂੰ ਨਜ਼ਰ ਦੇ ਵਿੱਚ ਆਉਂਦੇ ਆ, ਜੋ ਸਾਡੇ ਨਾਲ ਵਾਪਰਦੇ ਆ। ਇਸ ਤਰ੍ਹਾਂ ਦਾ ਹੀ ਕੁਝ ਪਿਛਲੇ ਦਿਨਾਂ ਦੇ ਵਿੱਚ scam ਵਾਪਰਿਆ, ਜਿਹਦੇ ਵਿੱਚ ਸਾਡੇ ਨਾਲ ਇਸ ਵਕਤ ਪੰਕਜ ਸ਼ਰਮਾ ਜੀ ਨੇ, ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ ਜਾਂ scam ਵਾਪਰਿਆ। ਇਹਨਾਂ ਵੱਲੋਂ ਇੱਕ ਇਹਨਾਂ ਨੂੰ ਇੱਕ ਕਾਲ ਆਉਂਦੀ ਹੈ ਜਿਹੜੀ ਇਹ ਗੱਲ ਕਹਿੰਦੀ ਆ ਕਿ ਤੁਹਾਡਾ ਟੈਕਸ ਦੇਣ ਵਾਲਾ ਹੈ ਤੇ ਤੁਹਾਡੇ ਅਰੈਸਟ ਵਾਰੰਟ ਨਿਕਲੇ ਹੋਏ ਨੇ, ਅਗਰ ਤੁਸੀਂ ਅੱਜ ਦੀ ਅੱਜ ਉਹਦਾ ਹੱਲ ਨਹੀਂ ਕਰਦੇ ਤੇ ਤੁਹਾਨੂੰ ਅਰੈਸਟ ਵੀ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ ਕੀ ਵਾਪਰਿਆ, ਕੀ ਹੋਇਆ ਤੇ ਕਿੰਨੇ ਕੁ ਦਾ ਇਹਨਾਂ ਦਾ ਨੁਕਸਾਨ ਹੋਇਆ, ਆਪਾਂ ਜਾਣਦੇ ਹਾਂ ਪੰਕਜ ਸ਼ਰਮਾ ਜੀ ਤੋਂ। ਪੰਕਜ ਸ਼ਰਮਾ ਜੀ, ਤੁਹਾਡਾ radio haanji ਦੇ ਉੱਤੇ ਸਵਾਗਤ ਹੈ
Thank you very much. ਸਤਿ ਸ਼੍ਰੀ ਅਕਾਲ ਜੀ।
ਜੀ।
ਹਾਂਜੀ
ਸੋ ਪੰਕਜ ਜੀ, ਇਹ ਘਟਨਾ ਜਿਹੜੀ ਹੈ, ਜਿਵੇਂ ਤੁਸੀਂ ਦੱਸਿਆ ਕਿ ਬਾਈ ਚਾਰ ਨੂੰ ਵਾਪਰਦੀ ਹੈ, ਹਨਾ ਜੀ?
ਹਾਂਜੀ
ਸੋ ਚੌਥਾ ਮਹੀਨਾ, ਬਾਈ ਤਰੀਕ ਤੋਂ ਕੀ ਵਾਪਰਿਆ, ਕਿੰਨੇ ਕੁ ਵਜੇ ਨਾਲ ਇਹ ਘਟਨਾ ਵਾਪਰੀ, ਕੀ ਕਾਲ ਆਈ, ਥੋੜਾ ਜਿਹਾ ਮੈਨੂੰ ਵਿਸਤਾਰ ਸਹਿਤ ਦੱਸੋ ਜੀ।
ਹਾਂਜੀ ਇੱਦਾਂ ਜੀ, ਮੈਂ ਰਾਤ ਨੂੰ ਕੰਮ ਕਰਕੇ ਸੁੱਤਾ ਸੀ ਅਤੇ ਮੈਂ ਤਕਰੀਬਨ ਮਤਲਬ ਬਾਰਾਂ ਇੱਕ ਵਜੇ ਉੱਠਦਾ, ਅਤੇ ਜਦੋਂ ਮੈਂ ਉੱਠਿਆ ਬਾਰਾਂ ਕੁ ਵਜੇ ਦੇ ਤਰੀ ਤਕਰੀਬ, ਅਤੇ ਮੈਨੂੰ ਫੋਨ ਆਇਆ ਕਿ ਲੈਂਡਲਾਈਨ ਨੰਬਰ ਤੋਂ, ਅਤੇ ਉਹ ਕਹਿੰਦੇ ਕਿ ਅਸੀਂ ato ਤੋਂ ਬੋਲ ਰਹੇ ਹਾਂ ਅਤੇ ਤੁਹਾਡਾ ਇੰਨੇ ਪੰਦਰਾਂ ਸੌ ਡਾਲਰ ਪੈਂਡਿੰਗ ਆ, ਬਕਾਇਆ ਪੈਂਡਿੰਗ ਆ ato ਨੂੰ, ਅਤੇ ਤੁਹਾਡੇ ਅਰੈਸਟ ਵਾਰੰਟ ਨਿਕਲ ਚੁੱਕੇ ਨੇ ਅਤੇ ਤੁਹਾਨੂੰ ਕਿਸੇ ਵੀ ਟਾਈਮ ਗ੍ਰਿਫਤਾਰ ਕੀਤਾ ਜਾ ਸਕਦਾ। ਅਤੇ ਮੈਂ ਉਹਨੂੰ ਕਿਹਾ ਜੀ ਮੇਰੇ ਤਾਂ ਕੋਈ ਨੋਟਿਸ ਨਹੀਂ ਆਇਆ, ਕੋਈ ਲੈਟਰ ਨਹੀਂ ਆਈ, ਇੱਦਾਂ ਕਿੱਦਾਂ ਹੋ ਸਕਦਾ? ਉਹ ਕਹਿੰਦਾ ਜੀ ਸਾਨੂੰ ਇੱਦਾਂ ਨਹੀਂ ਪਤਾ, ਸਾਡੇ ਕੋਲ ਵਾਰੰਟ ਦੀ ਕਾਪੀ ਪਈ ਆ, ਇਹ ਵਾਰੰਟ ਨੰਬਰ ਆ, ਇਹ ਕੇਸ ਨੰਬਰ ਆ। ਅਤੇ ਆ ਉਹਨੇ ਮੈਨੂੰ ਬੋਲ ਕੇ ਦੱਸਿਆ ਵੀ ਕਿ ਆਹ this is warrant number ਔਰ ਛੇ ਸੱਤ ਨੰਬਰ ਦਾ this is case number.
ਜੀ
ਅਤੇ ਮੈਂ ਇੱਕਦਮ ਜਦੋਂ ਸੁੱਤਾ ਉੱਠਿਆ ਸੀ, ਇੱਕਦਮ ਮਤਲਬ ਇੱਦਾਂ ਸੀ ਕਿ ਮੈਂ ਮਹੀਨਾ ਇੰਡੀਆ ਲਾ ਕੇ ਆਇਆ ਸੀ। ਮੈਂ ਸੋਚਿਆ ਵੀ ਹੋ ਸਕਦਾ ਕੋਈ ਲੈਟਰ ਘਰ ਆ ਚੁੱਕੀ ਹੋਵੇ, ਮੈਨੂੰ ਨਾ ਪਤਾ ਲੱਗਾ ਹੋਵੇ, ਇਸ ਕਰਕੇ ਮੈਂ ਡਰ ਗਿਆ। ਮੈਂ ਉਹਨੂੰ ਕਿਹਾ ਵੀ ਮੈਂ ਚਲੋ ਪੈਸੇ ਦੇਣੇ ਹੀ ਆ, ਮੈਂ ਸੋਚਿਆ ਚਲੋ ਦੇਣੇ ਹੀ ਆ, ਜੇ ਮੈਂ ਨਜਾਇਜ਼ ਦੇ ਵੀ ਦਊਂਗਾ ਮੈਨੂੰ ਵਾਪਸ ਆ ਜਾਣਗੇ।
ਜੀ।
ਮੈਂ ਜੀ ਮੈਂ ਪੇ ਕਰਨ ਨੂੰ ਤਿਆਰ ਹਾਂ। ਅਤੇ ਇਹਨੂੰ ਫਿਰ ਮੈਨੂੰ ਕਹਿੰਦਾ ਕਿ ਤੁਸੀਂ ਸਾਡੇ ਸੀਨੀਅਰ ਜਿਹੜੇ ਹੈਗੇ ਨੇ ਬਲਬੀਰ ਸਿੰਘ ਜੀ, ਉਹਨਾਂ ਨਾਲ ਗੱਲ ਕਰੋ।
ਅੱਛਾ, ਮਤਲਬ ਜਿਹੜੇ ਉਹਨਾਂ ਦੇ ਸੀਨੀਅਰ ਅਫਸਰ ਸੀਗੇ, ਉਹ ਇੰਡੀਅਨ ਨਾਂ ਉਹਨਾਂ ਨੇ ਦੱਸਿਆ ਤੁਹਾਨੂੰ?
ਹਾਂਜੀ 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 ਕਹਿੰਦਾ ਜੀ ਮੈਂ ਬਲਬੀਰ ਸਿੰਘ ਬੋਲ ਰਿਹਾ।
ਜੀ
ਫਿਰ ਆਪਣੇ ਦਿਮਾਗ 'ਚ ਇੱਦਾਂ ਹੁੰਦਾ ਵੀ ਜਦੋਂ ਤੁਹਾਨੂੰ ਕੋਈ ਇੰਡੀਅਨ ਦਾ ਕੋਈ ਆ ਜਾਏ, ਫਿਰ ਆਪਾਂ ਨੂੰ ਲੱਗਦਾ ਕਿ ਆਪਣਾ ਬੰਦਾ ਹੈ ਜਾਂ ਕਿੱਦਾਂ, ਪਰ ਭਾਵੇਂ ਉਹ ਆਪਣੇ ਨੁਕਸਾਨ ਹੀ ਕਰਦੇ ਆਪਣਾ, ਪਰ ਫਿਰ ਵੀ ਚਲੋ ਮੈਂ ਥੋੜ੍ਹਾ ਜਿਹਾ ਹੋਇਆ।
ਜੀ ਜੀ।
ਪਹਿਲਾਂ ਤਾਂ ਉਹ ਗੱਲਾਂ ਕਰਦਾ ਰਿਹਾ ਵੀ ਤੁਹਾਡੀ ਗੱਲ ਰਿਕਾਰਡ ਹੋਊਗੀ, ਇੱਦਾਂ ਇੱਦਾਂ। ਅਤੇ ਫਿਰ ਕਹਿੰਦਾ ਜੀ ਇੱਦਾਂ ਵੀ ਤੁਹਾਡੇ ਸੇਮ ਸਟੋਰੀ ਉਹਨੇ ਦੱਸੀ ਕਿ ਤੁਹਾਡਾ ਪੰਦਰਾਂ ਸੌ ਡਾਲਰ ਬੈਲੈਂਸ ਆ ਅਤੇ ਤੁਹਾਡੇ ਅਰੈਸਟ ਵਾਰੰਟ ਨਿਕਲ ਚੁੱਕੇ ਆ ਅਤੇ ਇੱਦਾਂ। ਮੈਂ ਕਿਹਾ ਜੀ ਮੈਂ ਜੇ ਪੈਸੇ ਦੇਣੇ ਆ ਤਾਂ ਮੈਂ ਦੇਣ ਨੂੰ ਤਿਆਰ ਹਾਂ। ਕਹਿੰਦਾ ਨਹੀਂ ਜੀ ਹੁਣ ਕੁਝ ਨਹੀਂ ਹੋ ਸਕਦਾ। ਮੈਂ ਕਿਹਾ ਵੀ ਦੇਖ ਲਓ ਜੇ ਕੁਝ ਹੋ ਸਕਦਾ ਤਾਂ। ਫਿਰ ਜੀ ਉਹ ਪੰਜਾਬੀ ਬੋਲਣ ਲੱਗ ਪਿਆ।
ਅੱਛਾ ਜੀ, ਮਤਲਬ ਉਹਨਾਂ ਨੇ ਵਿੱਚੇ ਹੀ ਆਪਣੇ ਆਪ ਹੀ ਪੰਜਾਬੀ ਸ਼ੁਰੂ ਕਰ ਦਿੱਤੀ।
ਹਾਂਜੀ, ਆਪਣੇ ਆਪ ਪੰਜਾਬੀ ਸ਼ੁਰੂ ਕਰਤੀ। ਕਹਿੰਦਾ ਜੀ ਇੱਦਾਂ ਜੀ ਕਿੱਥੋਂ ਜੀ? ਮੈਂ ਕਿਹਾ ਜੀ ਮੈਂ ਪੰਜਾਬ ਤੋਂ ਹਾਂ।
ਜੀ
ਅੱਛਾ, ਅਤੇ ਚਲੋ ਮੈਂ ਪੰਜਾਬੀ ਹੋਣ ਦੇ ਨਾਤੇ ਮੈਂ ਤੁਹਾਡੀ ਹੈਲਪ ਕਰਨਾ ਚਾਹੁੰਦਾ, ਕਿਉਂਕਿ ਤੁਹਾਨੂੰ ਪਤਾ ਵੀ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ।
ਜੀ, ਬਿਲਕੁਲ ਬਿਲਕੁਲ।
ਹਾਂਜੀ, ਅਤੇ ਕਹਿੰਦਾ ਜੀ ਇੱਦਾਂ ਤੁਹਾਡੇ ਵਾਰੰਟ ਨਿਕਲ ਚੁੱਕੇ ਆ, ਜੇ ਤੁਸੀਂ ਪੈਸੇ ਦੇਣ ਨੂੰ ਤਿਆਰ ਹੋ ਮੈਂ ਆਪਣਾ ਉਹਨਾਂ ਨਾਲ ਗੱਲ ਕਰਦਾ, ਵਾਰੰਟ ਆਫ ਅਫਸਰ ਦੇ ਨਾਲ ਅਤੇ ਪੁਲਿਸ ਅਫਸਰ ਦੇ ਨਾਲ ਗੱਲ ਕਰਦਾ ਕਿ ਇਹ ਰੈਡੀ ਆ ਪੈਸੇ ਦੇਣ ਨੂੰ, ਅਤੇ ਮੈਂ ਸੌਟ ਆਊਟ ਕਰਦਾ ਤੁਹਾਡਾ, ਮੈਂ ਤੁਹਾਡੇ ਜਿਹੜੇ ਅਰੈਸਟ ਵਾਰੰਟ ਆ ਉਹ ਮੈਂ ਕੈਂਸਲ ਕਰਵਾ ਦਾਂਗਾ।
ਜੀ ਜੀ ਜੀ
ਅਤੇ ਮੈਂ ਠੀਕ ਹੈ ਜੀ। ਉਹਨੇ ਕੀ ਕੀਤਾ ਜੀ, ਜਿਹੜੀ ਕਾਨਫਰੰਸ ਕਾਲ ਐਡ ਕੀਤੀ, ਜਿਹੜਾ ਪੁਲਿਸ ਅਫਸਰ ਸੀ, ਅਤੇ ਉਹਨੂੰ ਕਹਿੰਦਾ ਜੀ Mister Sharma is ready to pay like like that, ਮਤਲਬ ਉਹਨਾਂ ਨੂੰ ਕਿਹਾ ਵੀ ਆਹ ਉਹਦਾ ਕੇਸ ਨੰਬਰ ਹੈ।
ਜੀ
ਅਤੇ ਉਹ ਕਹਿੰਦਾ ਜੀ ਤੁਸੀਂ ਪੈਸੇ ਜਮ੍ਹਾਂ ਕਰਵਾਓ, ਮੈਂ ਦੇਖਦਾ। ਉਸ ਤੋਂ ਬਾਅਦ ਉਹਨੇ ਇੱਕ ਲੇਡੀ ਨੂੰ ਕਾਲ ਕੀਤੀ, ਉਹਨੇ ਵਿੱਚੋਂ ਹੀ ਮੈਨੂੰ ਸੁਣਦਾ ਪਿਆ ਸਭ ਕੁਝ। ਲੇਡੀ ਨੂੰ ਕਾਲ ਕੀਤੀ ਅਤੇ ਉਹਨੂੰ ਕਹਿੰਦਾ ਜੀ ਇਹ ਵਾਰੰਟ ਅਫਸਰ ਨੇ, ਉਹਨੂੰ ਵੀ ਸੇਮ ਉਹਨੇ ਕਿਹਾ ਕਿ Mister Sharma is talking, he ready to pay, ਮਤਲਬ ਜਿੱਦਾਂ ਉਹਨੇ ਕਿਹਾ। ਅਤੇ ਉਹ ਮੈਨੂੰ ਲੇਡੀ ਮਤਲਬ ਲੱਗਾ ਕਿ ਬੜੀ ਜਿੱਦਾਂ ਪ੍ਰੋਫੈਸ਼ਨਲ ਹੁੰਦੀ ਹੈ ਜਿੱਦਾਂ ਆਮ।
ਜੀ ਬਿਲਕੁਲ।
ਪਰ
ਆਮ ਤੌਰ ਦੇ ਉੱਤੇ ਜਿੱਦਾਂ ਪੁਲਿਸ ਵਾਲੇ ਗੱਲ ਕਰਦੇ ਆ ਤੇ ਫਿਰ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਉਹਨਾਂ ਨੇ ਬਾਅਦ ਚ ਕਿਹਾ ਕਿ ਨਹੀਂ, ਇਹ ਚੀਜ਼ ਪੋਸੀਬਲ ਨਹੀਂ ਹੈਗੀ।
ਹਾਂਜੀ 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 ਹਾਂਜੀ। ਅਤੇ ਫਿਰ ਉਹਨੇ ਸੇਮ ਉਹਨੇ ਕਿਹਾ ਨਹੀਂ, there are three charges pending against you, there one like that, one like that. ਉਹਨੇ ਇੱਦਾਂ ਕਿਹਾ, ਪਰ ਮੈਨੂੰ ਥੋੜ੍ਹਾ ਜਿਹਾ ਮਤਲਬ ਯਕੀਨ ਜਿਹਾ ਹੋ ਗਿਆ ਵੀ ਇਹ ਸਹੀ ਹੋਊਗਾ।
ਜੀ।
ਅਤੇ ਉਹਨੂੰ ਮੈਂ ਇੱਦਾਂ ਮੈਨੂੰ ਕਹਿੰਦਾ ਜੀ ਤੁਸੀਂ ਕਾਲ ਨਾ ਕੱਟਿਓ, ਜੇ ਉਹਦੀ ਕਾਲ ਡਿਸਕਨੈਕਟ ਹੋ ਗਈ ਤਾਂ ਦੁਬਾਰਾ ਲੱਗਣੀ ਨਹੀਂ ਅਤੇ ਤੁਹਾਨੂੰ ਵਾਰੰਟ ਨਿਕਲੇ ਹੋਏ ਆ, ਤੁਸੀਂ ਗ੍ਰਿਫਤਾਰ ਹੋ ਜਾਣਾ, ਮੈਂ ਕੁਝ ਨਹੀਂ ਕਰ ਸਕਦਾ। ਮੈਂ ਠੀਕ ਹੈ ਜੀ। ਅਤੇ ਮੈਨੂੰ ਕਹਿੰਦਾ ਜੀ ਤੁਸੀਂ ਇੱਦਾਂ ਕਰੋ ਵੀ ਲਾਗੇ ਤੁਹਾਡੇ ਕੋਈ ਹੈਗਾ ਸੁਪਰ ਮਾਰਕੀਟ? ਮੈਂ ਜੀ ਹੈਗੀ ਆ, ਵੂਲਵਰਥ ਹੈਗਾ। ਕਹਿੰਦਾ ਤੁਸੀਂ ਇੱਦਾਂ ਕਰੋ ਵੀ ਉੱਥੇ ਜਾ ਕੇ ਇੱਕ ਬੌਂਡ ਹੁੰਦੇ ਆ, ਅਥਾਰਟੀ ਬੌਂਡ ਹੁੰਦੇ ਆ, ਤੁਸੀਂ ਉਹ ਲੈਣੇ ਉੱਥੋਂ।
ਅੱਛਾ, ਉਹਨਾਂ ਨੇ ਕਿਹਾ ਕਿ ਵੂਲਵਰਥ ਤੋਂ ਜਾ ਕੇ ਅਥਾਰਟੀ ਬੌਂਡਸ ਲੈਣੇ ਆ ਜੀ।
ਹਾਂਜੀ।
ਸੋ ਅਥਾਰਟੀ ਬੌਂਡਸ ਵੈਸੇ ਆਪਾਂ ਕਦੀ ਸੁਣਿਆ ਨਹੀਂ ਹੁੰਦੀ, ਇੱਦਾਂ ਦੀ ਕੋਈ ਗੱਲਬਾਤ ਨਹੀਂ ਜੀ।
ਸੁਣਿਆ ਨਹੀਂ, ਸੁਣਿਆ ਮੈਂ ਕਦੇ ਸੁਣਿਆ ਨਹੀਂ, ਅੱਜ ਤੱਕ ਨਹੀਂ ਸੁਣਿਆ। ਮੈਂ ਸੋਚਿਆ ਕਿ ਮੇ ਬੀ ਕੋਈ ਹੋ ਸਕਦਾ ਕਿ ਮੈਨੂੰ ਨਾ ਪਤਾ ਹੋਵੇ, ਕੋਈ ਇੱਦਾਂ ਦੇ ਬੌਂਡ ਹੁੰਦੇ ਹੋਣ। ਪਰ ਮੈਂ ਇੱਕ ਵਾਰ ਥੋੜ੍ਹਾ ਜਿਹਾ ਮੈਨੂੰ ਡਾਊਟ ਜ਼ਰੂਰ ਹੋਇਆ ਕਿ ਵੂਲਵਰਥ ਤੋਂ ਕਦੇ ਮੈਂ ਸੁਣਿਆ ਨਹੀਂ ਵੀ ਕੋਈ ਬੌਂਡ ਮਿਲਦੇ ਹੋਣ। ਚਲੋ ਮੈਂ ਚਲਾ ਗਿਆ ਅਤੇ ਮੈਨੂੰ ਕਹਿੰਦਾ ਕਿ ਫੋਨ ਮੈਂ ਨਾਲ ਹੀ ਔਨ ਰੱਖਿਆ, ਸਪੀਕਰ ਲਾ ਕੇ ਗੱਡੀ ਵਿੱਚ ਵੀ। ਮੈਨੂੰ ਬਾਰ ਬਾਰ ਡਰਾਈ ਗਿਆ ਕਿ ਭਾਈ ਤੁਸੀਂ ਕਦੇ ਜੇਲ੍ਹ 'ਚ ਨਹੀਂ ਗਏ, ਤੁਸੀਂ ਕਦੇ ਅਰੈਸਟ ਨਹੀਂ ਹੋਏ, ਅਤੇ ਇੱਦਾਂ ਦੀਆਂ ਗੱਲਾਂ ਕਰੀ ਗਿਆ ਵੀ ਮੈਨੂੰ ਉਹ ਆਪਣਾ ਪੂਰਾ ਮਤਲਬ ਡਰ ਦੇ ਪ੍ਰਭਾਵ ਹੇਠ।
ਮਤਲਬ ਉਹ ਇਹ ਚੀਜ਼ ਚਾਹੁੰਦਾ ਸੀ ਕਿ ਤੁਸੀਂ ਜੋ ਉਹਨੇ ਤੁਹਾਡੇ ਦੁਆਲੇ ਜਿਹੜਾ ਜਾਲ ਬੁਣਿਆ ਆ, ਤੁਸੀਂ ਉਹਦੇ ਚੋਂ ਨਾ ਨਿਕਲ ਸਕੋ।
ਹਾਂਜੀ, ਨਿਕਲਣਾ। ਹਾਂਜੀ ਹਾਂਜੀ।
ਬਿਲਕੁਲ ਜੀ।
ਅੱਛਾ ਜੀ, ਮੈਂ ਉੱਥੇ ਪਹੁੰਚ ਗਿਆ ਜੀ। ਮੈਨੂੰ ਕਹਿੰਦਾ ਜੀ ਮੈਂ ਨਾ ਵੇਖ ਕੇ ਦੱਸਦਾ ਵੀ ਕਿਹੜੇ ਬੌਂਡ ਚਾਹੀਦੇ ਆ। ਉਹ ਜਿੱਦਾਂ ਇੱਦਾਂ ਉਂਗਲਾਂ ਮਾਰਨ ਲੱਗ ਪਿਆ ਕੰਪਿਊਟਰ 'ਤੇ, ਮੈਨੂੰ ਇੱਦਾਂ ਮਤਲਬ ਲੱਗਦਾ ਵੀ ਉਹ ਕੀਬੋਰਡ 'ਤੇ ਜਿੱਦਾਂ ਬੈਠਾ ਹੁੰਦਾ, ਕੋਈ ਸਰਚ ਕਰ ਰਿਹਾ।
ਜੀ, ਕੋਈ ਸਰਚ ਕਰ ਰਿਹਾ ਕੰਪਿਊਟਰ ਤੇ।
ਹਾਂਜੀ।
ਹਾਂਜੀ, ਆਮ ਤੌਰ ਦੇ ਉੱਤੇ ਜੀ।
ਅਤੇ ਉਹ ਸਰਚ ਕਰਕੇ ਮੈਨੂੰ ਕਹਿੰਦਾ ਜੀ ਤੁਸੀਂ ਨਾ ਅੰਦਰ ਜਾਓ ਵੂਲਵਰਥ 'ਤੇ। ਮੈਂ ਅੰਦਰ ਗਿਆ ਜੀ। ਇੱਥੇ ਕਹਿੰਦਾ ਜੀ ਆਪਣਾ ਆਈਟਿਊਨ ਕਾਰਡ ਹੋਣਗੇ, ਉਹ ਲੈ ਲਓ।
ਜੀ।
ਮੈਂ ਫਿਰ ਉਹਨੂੰ ਕਿਹਾ, ਮੈਂ ਭਾਜੀ ਇਹ ਡਾਊਟਫੁਲ ਕੰਮ ਆ, ਇੱਦਾਂ ਦਾ ਵੀ ਮੈਂ ਕਦੇ ਸੁਣਿਆ ਨਹੀਂ ਕਿ ਵੀ ato ਨੂੰ ਪੇਮੈਂਟ ਹੋਈ ਆ ਆਈਟਿਊਨ ਦੇ ਕਾਰਡ ਤੋਂ।
ਅਤੇ ਤੁਸੀਂ ਮੈਨੂੰ ਇੱਦਾਂ ਕਰੋ, ਮੇਰਾ ਕ੍ਰੈਡਿਟ ਕਾਰਡ ਨੰਬਰ ਲਓ, ਮੈਂ ਤੁਹਾਨੂੰ ਉੱਥੋਂ ਦੇ ਦੇਣਾ ਪੈਸੇ। ਨਹੀਂ ਜੀ, ਕਹਿੰਦਾ ਜੀ ਮੈਂ ਇੱਕ ਤੁਹਾਡਾ ਪੰਜਾਬੀ ਹੋਣ ਦੇ ਨਾਤੇ ਤੁਹਾਡੀ ਹੈਲਪ ਕਰ ਰਿਹਾ, ਤੁਸੀਂ ਮੇਰੇ 'ਤੇ ਸ਼ੱਕ ਕਰ ਰਹੇ ਹੋ। ਇਹ ਤੁਸੀਂ ਕਾਰਡ ਜਿਹੜੇ ਆ ਇਹ ਤੁਸੀਂ ਉਹਨੂੰ ਦੇਣੇ ਆ ਜਾ ਕੇ ਏ ਟੀ ਓ ਨੂੰ, ਕਿ ਮੈਨੂੰ ਨਹੀਂ ਦੇਣੇ।
ਹੂੰ ਜੀ, ਇਹ ਇੱਕ ਚੀਜ਼ ਮੈਂ ਇੱਥੇ ਤੁਹਾਡੇ ਕੋਲ ਰੋਕ ਕੇ ਜ਼ਰੂਰ ਪੁੱਛਣਾ ਚਾਹੂੰਗਾ, ਇਨ ਬਿਟਵੀਨ ਤੁਹਾਡੀ ਇੱਕ ਵਾਰੀ ਵੀ ਕਾਲ ਜਿਹੜੀ ਡਿਸਕਨੈਕਟ ਨਹੀਂ ਹੋਈ ਤੇ ਉਹਨੇ ਤੁਹਾਨੂੰ ਕਾਲ ਜਿਹੜੀ ਕਨੈਕਟ, ਮਤਲਬ ਡਿਸਕਨੈਕਟ ਕਰਨ ਨੂੰ ਕਿਹਾ ਕਿ ਨਹੀਂ, ਤੂੰ ਨਹੀਂ ਕਰੇਂਗਾ, ਤੇ ਵਿੱਚ ਤੁਹਾਨੂੰ ਕੋਈ ਕਾਲਸ ਆਈਆਂ ਨੇ ਕਿ ਤੁਸੀਂ ਕਿ ਜਾਂ ਤੁਸੀਂ ਕਿਹਾ ਕਿ ਮੈਂ ਵਿੱਚ ਕੋਈ ਕਾਲ ਲੈ ਲਾਂ?
ਨਹੀਂ। ਹਾਂਜੀ ਹਾਂਜੀ, ਮੈਨੂੰ ਕਾਲ ਵਿੱਚ ਆਉਂਦੀ ਰਹੀਆਂ। ਮੇਰੇ ਮੇਰਾ ਭਰਾ ਰਹਿੰਦਾ ਇੱਥੇ ਕੁਈਨਲੈਂਡ, ਉਹਦੇ ਕਾਲ ਜਾਂਦੀ ਰਹੀਆਂ, ਪਰ ਮੈਂ ਉਹ ਵੀ ਨਹੀਂ ਲਈਆਂ। ਮੈਂ ਕਿਹਾ ਜੀ ਇਹ ਇਹ ਅਰਜੈਂਟ ਮੈਟਰ ਆ, ਪਹਿਲਾਂ ਮੈਂ ਇਹਨੂੰ ਹੱਲ ਕਰ ਲਾਂ।
ਜੀ ਹਾਂ, ਬਿਲਕੁਲ, ਬੰਦਾ ਸੋਚਦਾ ਯਾਰ ਕਿ ਸਭ ਤੋਂ ਪਹਿਲਾਂ ਮੈਂ ਆਪਣੇ ਅਰੈਸਟ ਹੋਣ ਤੋਂ ਬਚਾਂ।
ਹਾਂਜੀ
ਅੱਛਾ, ਫਿਰ ਤੁਸੀਂ ਜਾ ਕੇ ਬਾਅਦ ਦੇ ਵਿੱਚ ਆਈਟਿਊਨ ਕਾਰਡਸ ਖਰੀਦੇ?
ਹਾਂਜੀ ਹਾਂਜੀ। ਫਿਰ ਮੈਂ ਅੰਦਰ ਗਿਆ ਜੀ, ਮੈਨੂੰ ਕਹਿੰਦਾ ਜੀ ਕਿੰਨੇ ਕਿੰਨੇ ਆ? ਮੈਂ ਉਹਨੂੰ ਕਿਹਾ ਕਿ ਇਹ ਲਿਖਿਆ amount fifty dollar to five hundred dollar, ਮਤਲਬ ਪੰਜਾਹ ਤੋਂ ਲੈ ਕੇ ਪੰਜ ਸੌ ਡਾਲਰ ਤੱਕ ਦਾ ਇੱਕ ਕਾਰਡ ਹੈਗਾ। ਕਹਿੰਦਾ ਤੁਸੀਂ ਇੱਦਾਂ ਕਰੋ ਵੀ ਤਿੰਨ ਕਾਰਡ ਲੈ ਲਓ, ਤਿੰਨ ਕਾਰਡ ਲੈ ਲਓ ਅਤੇ ਤੁਸੀਂ ਮਤਲਬ ਪੇਮੈਂਟ ਕਰਕੇ ਬਾਹਰ ਆਓ, ਮੈਂ ਤੁਹਾਨੂੰ ਮੈਂ ਦੱਸਦਾ ਫਿਰ ਕੀ ਕਰਨਾ।
ਅੱਛਾ
ਮੈਂ ਕਾਰਡ ਲੈ ਕੇ ਉੱਥੋਂ, ਮੇਰਾ ਘਰ ਕੋਲ ਹੀ ਆ, ਮੈਂ ਘਰ ਪਹੁੰਚ ਗਿਆ। ਘਰ ਜਾ ਕੇ, ਕਿਉਂਕਿ ਮੈਂ ਮੈਨੂੰ ਇਹ ਸੀ ਵੀ ਉਹਨਾਂ ਮੈਨੂੰ ਕਿਹਾ ਕਿ ਤੁਸੀਂ ਉੱਥੇ ਜਾ ਕੇ ਏ ਟੀ ਓ ਤੋਂ ਮੈਂ ਤੁਹਾਡੀ ਮੀਟਿੰਗ ਫਿਕਸ ਕਰਦਾ ਅਤੇ ਏ ਟੀ ਓ ਨੂੰ ਦੇਣੇ ਕਾਰਡ। ਮੈਂ ਕਿਹਾ ਜੀ ਏ ਟੀ ਓ ਨੂੰ ਕਾਰਡ ਦੇਣਾ ਕੋਈ ਗੱਲ ਨਹੀਂ, ਠੀਕ ਹੈ। ਫਿਰ ਮੈਨੂੰ ਜਦੋਂ ਮੈਂ ਘਰ ਪਹੁੰਚਿਆ, ਮੈਨੂੰ ਕਹਿੰਦਾ ਜੀ ਇਹਨੂੰ ਸਕਰੈਚ ਕਰਕੇ ਇਹਦਾ ਮੈਨੂੰ ਨੰਬਰ ਦੱਸੋ। ਅਤੇ ਮੈਂ ਕਿਹਾ ਜੀ ਨੰਬਰ ਤੁਹਾਨੂੰ ਦੱਸ ਦਾਂਗਾ। ਕਹਿੰਦਾ ਇੱਦਾਂ ਕਿ ਮੈਂ ਲੈਟਰ ਤਿਆਰ ਕਰਾਂਗਾ, ਉਹ ਲੈਟਰ 'ਤੇ ਨੰਬਰ ਲਿਖਣੇ ਕਾਰਡ ਦੇ, ਅਤੇ ਉਹ ਨੰਬਰ ਲੈ ਕੇ ਤੁਸੀਂ ਉਹ ਲੈਟਰ ਲੈ ਕੇ ਤੁਸੀਂ ਏ ਟੀ ਓ ਕੋਲ ਜਾਣਾ। ਪਰ ਮੈਨੂੰ ਮਤਲਬ ਆ ਗਿਆ ਦਿਮਾਗ 'ਚ। ਫਿਰ ਵੀ ਉਹਨੇ ਕੀ ਕੀਤਾ, ਨਾਲ ਹੀ ਨਾ ਉਹ ਕਾਲ ਉੱਧਰ ਲਾ ਲਈ, ਪੁਲਿਸ ਅਫ ਅਫਸਰ ਨੂੰ ਲਾ ਲਈ ਕਿ mister mister Sharma has deposit money like that, ਅਤੇ ਇੱਦਾਂ ਕਹਿੰਦਾ ਮੈਂ I will see what to do, ਮੈਂ what I can do.
ਜੀ
ਅਤੇ ਉਹ ਉਹ ਫਿਰ ਕੰਪਿਊਟਰ 'ਤੇ ਮਾਰਨ ਲੱਗ ਪਿਆ, ਤੁਹਾਡਾ ਆਹ ਵਾਰੰਟ ਨੰਬਰ ਆ, ਤੁਹਾਡਾ ਇੱਦਾਂ ਆ, ਇੱਦਾਂ ਆ, ਮੈਂ ਟਰਾਈ ਕਰ ਰਿਹਾ ਕੈਂਸਲ ਕਰਨ ਦੀ, ਅਤੇ ਮੈਂ ਤੁਹਾਡੀ ਲੈਟਰ ਵੀ ਬਣਵਾ ਰਿਹਾ, ਤੁਸੀਂ ਜਾਣਾ ਏ ਟੀ ਓ ਕੋਲ, ਅੱਜ ਹੀ ਜਾ ਸਕਦੇ ਹੋ, ਤੁਹਾਨੂੰ ਮੈਂ ਅੱਜ ਹੀ ਏ ਟੀ ਓ ਤੋਂ ਭੇਜ ਦੇਣਾ।
ਜੀ
ਉਹਨਾਂ ਨੇ ਐਡਰੈਸ ਵੀ ਦਿੱਤਾ ਵੀ ਇਹ ਬਾਰਾਂ ਤੋਂ ਚੌਦਾਂ ਲਿਟਲ ਰਾਰੀ ਸਟਰੀਟ ਹੈ ਜਲਾਉਂ ਦੇ ਵਿੱਚ, ਅਤੇ ਉੱਥੇ ਏ ਟੀ ਓ ਬੈਠਦਾ
ਜੀ ਬਿਲਕੁਲ, ਤਕਰੀਬਨ ਬਹਿੰਦਾ ਵੀ ਉੱਥੇ ਹੈ, ਸਹੀ ਗੱਲ, ਉਹਨੇ ਸਹੀ ਉਹਨੇ ਐਡਰੈਸ ਦਿੱਤਾ।
ਬੰਦੇ ਬੰਦਾ ਉੱਥੇ ਆ। ਹਾਂਜੀ ਹਾਂਜੀ ਫਿਰ ਯਕੀਨ ਹੋ ਗਿਆ ਵੀ ਇਹ ਠੀਕ ਹੈ।
ਹਾਂਜੀ
ਅਤੇ ਅੱਛਾ, ਇਨ ਬਿਟਵੀਨ ਜਦੋਂ ਉਹ ਹੋ ਗਿਆ, ਕਹਿੰਦਾ ਫਿਰ ਕਹਿੰਦਾ ਜੀ ਤੁਹਾਡੇ ਅਰੈਸਟ ਵਾਰੰਟ ਜਿਹੜੇ ਆ ਇਹ ਕੈਂਸਲ ਨਹੀਂ ਹੋ ਰਹੇ, ਮੈਂ ਦੇਖਦਾ ਕੀ ਗੱਲ ਆ। ਉਹਨੂੰ ਫਿਰ ਜਿਹੜਾ ਵਾਰੰਟ ਅਫਸਰ ਜਿਹੜੀ ਉਹ ਬਣੀ ਸੀ ਬੀਬੀ, ਉਹਨੂੰ ਕਾਲ ਲਾਈ। ਉਹਨੂੰ ਕਾਲ ਲਾਈ ਅਤੇ ਉਹ ਫਿਰ ਕੀ ਕਹਿੰਦੀ, no no no, it is not possible, another two hundred another two thousand dollar is pending till now. ਦੋ ਹਜ਼ਾਰ ਡਾਲਰ ਹਜੇ ਉਹ ਉਹ ਹੋਰ ਰਹਿੰਦਾ, ਪੰਦਰਾਂ ਸੌ ਡਾਲਰ ਦੇਤਾ, ਦੋ ਹਜ਼ਾਰ ਡਾਲਰ ਇਹਦਾ ਹੋਰ ਰਹਿੰਦਾ ਬਕਾਇਆ।
ਜੀ ਵਾਹ ਜੀ ਵਾਹ। ਸੋ ਧਿਆਨ ਦੇਣ ਵਾਲੀ ਗੱਲ ਹੈ ਕਿ ato ਤੋਂ ਜਦੋਂ ਤੁਹਾਨੂੰ ਇੱਦਾਂ ਦੀ ਕਾਲ ਆਉਂਦੀ ਹੈ ਤੇ ਫਿਰ ਤੁਹਾਨੂੰ ਲੱਗੇ ਕਿ ਪੰਦਰਾਂ ਸੌ ਤੁਸੀਂ ਚਲੋ ਥੋੜ੍ਹੇ ਬਹੁਤ ਤੁਸੀਂ ਅਮਾਊਂਟ ਦੇ ਵੀ ਚੁੱਕੇ ਹੋ, ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਨਹੀਂ, it means ਕਿ ਤੁਹਾਡੇ ਕੋਲ ਜ਼ਿਆਦਾ ਐਂਠਣ ਦੀ ਕੋਸ਼ਿਸ਼ ਹੋ ਰਹੀ ਆ, ਤੁਹਾਡੇ ਕੋਲ ਜ਼ਿਆਦਾ ਪੈਸੇ ਲੈਣ ਦੀ ਕੋਸ਼ਿਸ਼ ਹੋ ਰਹੀ ਆ, ਤੁਹਾਨੂੰ ਲੁੱਟਣ ਦੀ ਕੋਸ਼ਿਸ਼ ਹੋ ਰਹੀ ਆ। ਹਾਂਜੀ
ਅੱਛਾ ਜੀ, ਫਿਰ ਕੀ ਮੈਂ ਥੋੜ੍ਹਾ ਜਿਹਾ ਹੋ ਗਿਆ ਸਟ੍ਰੈਸਫੁਲ, ਕਿਉਂਕਿ ਮੇਰੇ ਕੋਲ ਪੈਸੇ ਤਾਂ ਹੈ ਨਹੀਂ ਸੀ। ਮੈਂ ਆਲਰੇਡੀ ਜਿਹੜਾ ਪੰਦਰਾਂ ਸੌ ਦਿੱਤਾ ਸੀ ਉਹ ਵੀ ਮੈਂ ਕ੍ਰੈਡਿਟ ਕਾਰਡ ਤੋਂ ਪੇ ਕੀਤਾ ਸੀ।
ਅਤੇ ਨਾਲ ਮੇਰੀ ਵਾਈਫ ਵੀ ਖੜ੍ਹੀ ਸੀ। ਮੇਰੀ ਵਾਈਫ ਕਹਿੰਦੀ ਗੱਲ ਤਾਂ ਸੁਣੋ, ਗੱਲ ਤਾਂ ਸੁਣੋ, ਉਹਦੀ ਫੋਨ ਡਿਸਕਨੈਕਟ ਕਰੋ, ਮੈਂ ਮੇਰੀ ਗੱਲ ਸੁਣੋ। ਮੈਂ ਫੋਨ ਉਹਦੀ ਕੱਟਿਆ। ਮੇਰੀ ਵਾਈਫ ਕਹਿੰਦੀ ਕਿ ਤੁਸੀਂ ਇੱਦਾਂ ਕਰੋ, ਤੁਸੀਂ ato ਨੂੰ ਡਾਇਰੈਕਟ ਫੋਨ ਕਰੋ, ਪਹਿਲਾਂ ਤੁਸੀਂ ਪੰਦਰਾਂ ਸੌ ਦੇ ਦਿੱਤਾ, ਤੁਸੀਂ ਦੋ ਹਜ਼ਾਰ ਹੋਰ ਦੇਣ ਚੱਲੇ ਹੋ। ਅਤੇ ਮੈਂ ਕਿਹਾ ਜੀ ਠੀਕ ਹੈ ਜੀ, ਗੱਲ ਤਾਂ ਠੀਕ ਹੈ। ਮੈਂ ਫਿਰ ato ਨੂੰ ਫੋਨ ਕੀਤਾ ਡਾਇਰੈਕਟ, ਉਹ ਜਿਹੜਾ ਤੇਰ੍ਹਾਂ ਸਮਥਿੰਗ ਨੰਬਰ ਹੁੰਦਾ। ਮੈਂ ਉਹਨਾਂ ਨੂੰ ਕਿਹਾ ਜੀ ਇੱਦਾਂ ਕਿ ਮੇਰਾ ਕੋਈ ਬਕਾਇਆ ਹੈਗਾ, ਮੇਰਾ ਕੋਈ that pending ਹੈ? ਕਹਿੰਦਾ ਜੀ ਨਹੀਂ ਜੀ। ਕਹਿੰਦੇ ਜੀ, ਮੈਂ ਕਿਹਾ ਜੀ ਮੇਰਾ ਕੋਈ ਅਰੈਸਟ ਵਾਰੰਟ ਨਿਕਲਿਆ ਉੱਥੋਂ? ਉਹ ਕਹਿੰਦੇ ਨਹੀਂ ਜੀ। ਉਹ ਕਹਿੰਦੇ ਗੱਲ ਕੀ ਹੈ? ਮੈਂ ਉਹਨੂੰ ਐਕਸਪਲੇਨ ਕੀਤਾ, ਮੈਂ ਕਿਹਾ ਇੱਦਾਂ ਇੱਦਾਂ ਮੇਰੇ ਨਾਲ ਇੱਦਾਂ ਹੋਇਆ। ਉਹ ਕਹਿੰਦਾ ਮਿਸਟਰ ਸ਼ਰਮਾ, ਇਹ ਤੇਰੇ ਨਾਲ fraud ਹੋਇਆ, ਇਹ scam, it is a scam. ਅਤੇ ਮੈਂ ਕਿਹਾ ਜੀ ਸਹੀ। ਉਹ ਕਹਿੰਦਾ ਜੀ ਮੈਂ ਤੇਰੀ ਇਹ ਸਾਰੀ ਗੱਲਬਾਤ ਰਿਕਾਰਡ ਕੀਤੀ ਆ, ਆਹ ਤੇਰਾ ਰਿਪੋਰਟ ਨੰਬਰ ਆ ਅਤੇ ਇਹ ਰਿਪੋਰਟ ਨੰਬਰ ਤੂੰ ਪੁਲਿਸ ਸਟੇਸ਼ਨ ਜਾ ਅਤੇ ਉੱਥੇ ਜਾ ਕੇ ਤੂੰ ਆਪਣਾ ਕੇਸ ਰਜਿਸਟਰ ਕਰਵਾ। ਮੈਂ ਵੀ ਮੈਂ ਤਾਂ ਬੜਾ ਉਹਨੂੰ ਮਤਲਬ ਵੀ ਹੋਇਆ, ਸ਼ੌਕ ਹੋਇਆ।
ਬਿਲਕੁਲ ਜੀ, ਹੁੰਦਾ ਬੰਦੇ ਦਾ ਪੰਦਰਾਂ ਸੌ ਡਾਲਰ ਲੱਗ ਗਿਆ, ਉਸ ਤੋਂ ਬਾਅਦ ਉਹਨੂੰ ਪਤਾ ਲੱਗਾ ਕਿ scam ਹੋ ਚੁੱਕਿਆ ਆ, ਤੇ ਬੰਦਾ ਵਾਕਈ ਬਹੁਤ ਜ਼ਿਆਦਾ ਸ਼ੌਕ ਹੋ ਜਾਂਦਾ ਜੀ।
ਇਹ scam ਆ। ਹਾਂਜੀ ਹਾਂਜੀ। ਅਤੇ ਉਸ ਤੋਂ ਬਾਅਦ ਜੀ ਮੈਂ ਆਈਟਿਊਨ ਵਾਲਿਆਂ ਨੂੰ ਫੋਨ ਕੀਤਾ। ਆਈਟਿਊਨ ਵਾਲਿਆਂ ਨੂੰ ਦੱਸਿਆ ਵੀ ਇੱਦਾਂ ਦਾ ਆਹ ਕਾਰਡ ਨੰਬਰ ਆ ਮੇਰੇ ਅਤੇ ਇੱਦਾਂ ਮਤਲਬ ਕਿ ਇਹਨੇ ਬੰਦੇ ਨੇ ਮੇਰੇ ਨਾਲ fraud ਕੀਤਾ ਅਤੇ ਇਹਨੂੰ ਪਲੀਜ਼ ਤੁਸੀਂ ਬਲੋਕ ਕਰ ਦਿਓ। ਉਹ ਕਹਿੰਦਾ ਜੀ ਠੀਕ ਆ। ਅਸੀਂ ਉੱਦਾਂ ਮੈਨੂੰ ਕਾਫੀ ਟਾਈਮ ਲਿਆ ਉਹਨਾਂ ਨੇ ਵੀ ਉਹਨੂੰ ਕਾਲ ਕਾਲ ਟ੍ਰਾਂਸਫਰ ਕਰ ਕਰਕੇ ਉਹਨੂੰ ਕਰ। ਇਨ ਬਿਟਵੀਨ ਮੈਂ ਪੁਲਿਸ ਸਟੇਸ਼ਨ ਗਿਆ। ਪੁਲਿਸ ਸਟੇਸ਼ਨ ਲੱਗਾ, ਥੋੜ੍ਹਾ ਟਾਈਮ ਲੱਗਾ ਉਹਨਾਂ, ਚਲੋ ਇੰਨਾ ਗੌਰ ਨਾਲ ਨਹੀਂ ਸੁਣਿਆ ਮੇਰੀ ਗੱਲ। ਫਿਰ ਮੈਨੂੰ ਕਹਿੰਦੇ ਜੀ ਇਹ ਥੋੜ੍ਹਾ ਟਾਈਮ ਬਾਅਦ ਮੈਨੂੰ ਕਹਿੰਦੇ ਜੀ ਇਹ ਸਾਈਬਰ ਕ੍ਰਾਈਮ ਹੈ, ਆਹ ਹੈਗਾ ਏ ਕੋਰਨ, ਇਹ ਸਾਈਬਰ ਕ੍ਰਾਈਮ ਰਜਿਸਟਰਡ ਏਜੰਸੀ ਹੈ, ਇਹਨਾਂ ਨੂੰ ਔਨਲਾਈਨ ਘਰ ਜਾ ਅਤੇ ਘਰ ਜਾ ਕੇ ਤੁਸੀਂ ਔਨਲਾਈਨ ਕੇਸ ਮਤਲਬ ਰਜਿਸਟਰਡ ਕਰੋ। ਫਿਰ ਉੱਥੋਂ ਮੈਂ ਹੋ ਕੇ ਘਰ ਆ ਗਿਆ। ਘਰੋਂ ਫਿਰ ਮੈਂ ਔਨਲਾਈਨ ਕੇਸ ਰਜਿਸਟਰ ਕੀਤਾ ਸਾਈਬਰ ਕ੍ਰਾਈਮ ਦਾ ਅਤੇ ਉਹਨਾਂ ਨੂੰ ਫਿਰ ਆਈਟੋ ਨੂੰ ਫਿਰ ਕਾਲ ਕੀਤਾ। ਆਈਟੋ ਵਾਲੇ ਕਹਿੰਦੇ ਕਿ ਕਾਰਡ ਜਿਹੜੇ ਕਾਰਡ ਹਨ ਰਿਡੀਮ ਕਰ ਲਏ ਨੇ, ਪਰ ਅਸੀਂ ਇਹਦੀ ਪੇਮੈਂਟ ਬਲੋਕ ਕਰਤੀ ਹੈ, ਪਰ ਉਹ ਯੂਜ਼ ਨਹੀਂ ਕਰ ਸਕਦਾ ਕਾਰਡ, ਮਤਲਬ ਕਿ ਉਹ ਅਮਾਊਂਟ ਯੂਜ਼ ਨਹੀਂ ਕਰ ਸਕਦਾ। ਅਤੇ ਮੈਂ ਕਿਹਾ ਜੀ ਉਹ ਯੂਜ਼ ਨਹੀਂ ਕਰ ਸਕਦਾ, ਮੇਰੇ ਪੈਸੇ ਲੱਗੇ ਆ, ਤੁਸੀਂ ਮੈਨੂੰ ਪੈਸੇ ਵਾਪਸ ਕਰੋ। ਕਹਿੰਦੇ ਨਹੀਂ ਜੀ, ਉਹਨੇ ਕਾਰਡ ਰਿਡੀਮ ਕੀਤੇ ਆ, ਇਹ ਪੋਸੀਬਲ ਨਹੀਂ ਹੈ। ਫਿਰ ਮੈਂ ਕਿਹਾ ਜੀ ਤੁਹਾਡੇ ਕੋਲ ਉਹਦੀ ਡਿਟੇਲ ਹੋਣੀ ਆ, ਮਤਲਬ ਡਿਟੇਲ ਹੁੰਦੀ ਆ ਆਈ ਕਲਾਊਡ ਜਾਂ ਮਤਲਬ ਜਿਹੜਾ ਵੀ ਆਈਟਿਊਨ ਅਕਾਊਂਟ ਯੂਜ਼ ਕਰਦਾ। ਉਹ ਕਹਿੰਦੇ ਸਾਡੇ ਕੋਲ ਡਿਟੇਲ ਹੈਗੀ ਆ, ਪਰ ਤੈਨੂੰ ਨਹੀਂ ਦੇ ਸਕਦੇ, ਅਸੀਂ ਪੁਲਿਸ ਨੂੰ ਦੇਵਾਂਗੇ। ਮੈਂ ਕਿਹਾ ਚਲੋ ਠੀਕ ਹੈ ਜੀ। ਇਹ ਜੀ ਮਤਲਬ ਦੋ- ਅਹ ਜਿੱਦਾਂ ਵੀ ਫਰਾਈਡੇ ਕਾਲ ਆਈ ਸੀ ਅਤੇ ਸੈਟਰਡੇ, ਸੰਡੇ ਅਤੇ ਮੰਡੇ ਲੌਂਗ ਵੀਕਐਂਡ ਸੀ, ਅਤੇ ਟਿਊਜ਼ਡੇ ਨੂੰ ਉਹਨਾਂ ਸੋਚਿਆ ਜਿਹਦਾ ਸਵੇਰੇ ਨੌ ਵਜੇ ਫਿਰ ਕਾਲ ਆ ਗਈ ਉਸ ਬੰਦੇ ਦੀ।
ਅੱਛਾ, ਉਸੇ ਬੰਦੇ ਦੀ ਜਿਹੜਾ ਬਲਬੀਰ ਸਿੰਘ ਬਣ ਕੇ ਤੁਹਾਨੂੰ ਕਾਲ ਕਰ ਰਿਹਾ, ਉਹ ਦੁਬਾਰਾ ਫਿਰ ਤੁਹਾਨੂੰ ਕਾਲ ਕਰਦਾ।
ਹਾਂਜੀ, ਕਾਲ ਆ ਗਈ।
ਅੱਛਾ ਜੀ।
ਉਹਨੇ ਸੋਚਿਆ ਕਿ ਇਹ ਅੱਜ ਵਰਕਿੰਗ ਡੇ ਆ, ਉਹਨਾਂ ਨੇ ਨਹੀਂ ਸੀ ਪਤਾ ਕਿ ਮੈਨੂੰ ਪਤਾ ਲੱਗ ਚੁੱਕਾ ਵੀ ਇਹ fraud ਆ। ਅਤੇ ਮੈਨੂੰ ਕਹਿੰਦਾ ਜੀ ਮੈਂ ਬਲਬੀਰ ਸਿੰਘ ਬੋਲਦਾ। ਫਿਰ ਉੱਦਾਂ ਹੀ ਜਿੱਦਾਂ ਮਤਲਬ ਕਿ ਪੁਰਾਣੇ ਅੰਦਾਜ਼ 'ਚ ਗੱਲ ਕਰਦੇ ਕਿ ਹਾਂਜੀ ਹਾਂਜੀ, ਉੱਦਣ ਕਾਲ ਡਿਸਕਨੈਕਟ ਹੋ ਗਈ ਸੀ ਅਤੇ ਤੇ ਇੱਦਾਂ ਤੁਹਾਡਾ ਮਤਲਬ ਦੋ ਹਜ਼ਾਰ ਹੋਰ ਪੈਂਡਿੰਗ ਆ ਕਿੱਦਾਂ? ਮੈਂ ਉਹਨੂੰ ਫਿਰ ਸਾਰੀ ਗੱਲ ਦੱਸੀ। ਮੈਂ ਮੈਂ ਮੈਨੂੰ ਗੁੱਸਾ ਚੜ੍ਹਿਆ ਕਿ ਮੈਂ ਵੀ fraud ਕੀਤਾ ਅਤੇ ਹੁਣ ਫਿਰ ਇੱਦਾਂ ਮਤਲਬ ਕਿ ਕਰਦਾ ਪਿਆ। ਉਹਨੂੰ ਦੱਸਿਆ, ਫਿਰ ਕਹਿੰਦਾ ਜੀ ਚੱਲ ਕੋਈ ਗੱਲ ਨਹੀਂ, ਤੇਰੇ ਕੋਲ ਵਾਧੂ ਪੈਸੇ ਆ, ਤੂੰ ਵਾਧੂ ਪੈਸੇ ਕਮਾਏ ਆ, ਫਿਰ ਕਿਹੜੀ ਗੱਲ ਹੋ ਗਈ, ਅਤੇ ਫਿਰ ਕਿਹੜੀ ਗੱਲ ਆ? ਮੈਂ ਕਿਹਾ ਜੀ ਕਮਾਇਆ ਤਾਂ ਮਤਲਬ ਬੜੀ ਮਿਹਨਤ ਨਾਲ ਕਮਾਇਆ, ਚਲੋ ਜਿੱਦਾਂ ਵੀ ਆ।
ਜੀ ਬਿਲਕੁਲ ਬਿਲਕੁਲ ਜੀ, ਬੰਦੇ ਨੇ ਮਿਹਨਤ ਨਾਲ ਕਮਾਏ ਹੁੰਦੇ, ਸਕੈਮਾਂ ਲਈ ਥੋੜ੍ਹੀ ਕਮਾਏ ਨੇ।
ਹਾਂ, ਬਿਲਕੁਲ ਸਕੈਮਾਂ ਥੋੜ੍ਹਾ ਕਮਾਇਆ। ਅਤੇ ਮੈਂ ਕਿਹਾ ਤੂੰ ਮੈਨੂੰ ਪੈਸੇ ਵਾਪਸ ਕਰ ਦੇ। ਉਹ ਕਹਿੰਦਾ ਜੀ ਬੜਾ ਢੀਠ ਜਿਹਾ ਬਣ ਕੇ ਨਾ, ਬੜਾ ਢੀਠ ਜਿਹਾ ਬਣਿਆ ਉਹ। ਕਹਿੰਦਾ ਮੈਂ ਤੇਰੇ ਪੈਸੇ ਵਾਪਸ ਕਰ ਦਿੰਦਾ, ਮੈਨੂੰ ਤਿੰਨ ਨੰਬਰ ਤਿੰਨ ਬੰਦਿਆਂ ਦੇ ਨੰਬਰ ਹੋਰ ਦੇ, ਮੈਂ ਉਹਨਾਂ ਕੋਲੋਂ ਲੈ ਕੇ ਤੇ ਤੈਨੂੰ ਦੇਵਾਂਗਾ। ਮੈਂ ਕਿਹਾ ਜਿਹੜੀ ਤੂੰ ਠੱਗੀ ਮੇਰੇ ਨਾਲ ਮਾਰੀ ਆ, ਤੇ ਹੁਣ ਮੈਂ ਚਾਹਾਂਗਾ ਕਿ ਮੇਰੇ ਤਿੰਨ ਹੋਰ ਜਿਹੜੇ ਦੋਸਤ ਉਹ ਫਸਣ, ਮੈਂ ਇੱਦਾਂ ਕਦੀ ਹੋ ਨਹੀਂ ਸਕਦਾ। ਚਲੋ ਮੈਂ ਉਹਨੂੰ ਮਾੜਾ ਚੰਗਾ ਮਤਲਬ ਕਿਹਾ ਜਿੱਦਾਂ ਵੀ, ਉਹਨੂੰ ਫੋਨ ਕੱਟਤਾ, ਮੈਂ ਡਿਸਕਨੈਕਟ ਕੀਤਾ। ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਉਸੇ ਦਿਨ ਹੀ ਇਹ ਫੋਨ ਆਇਆ ਸੀ ਨੌ ਵਜੇ, ਫਿਰ ਉਸੇ ਦਿਨ ਹੀ ਤਕਰੀਬਨ ਦੋ ਢਾਈ ਵਜੇ ਫੋਨ ਦੁਬਾਰਾ ਆ ਗਿਆ। ਜਿਹੜਾ ਸਵੇਰੇ ਫੋਨ ਆਇਆ ਸੀ ਉਹ ਨੌ ਨੰਬਰ ਤੋਂ ਆਇਆ ਸੀ, ਨੋ ਕਾਲਰ I D ਤੋਂ। ਜਿਹੜਾ ਸ਼ਾਮ ਨੂੰ ਫੋਨ ਆਇਆ ਫਿਰ ਆਇਆ ਲੈਂਡਲਾਈਨ ਤੋਂ। ਫਿਰ ਆ ਗਿਆ, ਹਾਂ ਕਿੱਦਾਂ, ਬਲਬੀਰ ਸਿੰਘ ਬੋਲਦਾ। ਮੈਂ ਕਿਹਾ ਬਲਬੀਰ ਸਿੰਘ, ਮੈਂ ਤੇਰਾ ਨਾਮ ਬਲਬੀਰ ਸਿੰਘ ਤਾਂ ਹੈ ਨਹੀਂ। ਕਹਿੰਦਾ ਕਿਉਂ? ਮੈਂ ਕਿਹਾ ਇਹ ਤਾਂ ਤੂੰ ਮਤਲਬ ਕਿ ਗਲਤ ਨਾਂ ਆ, ਮਤਲਬ ਫੇਕ ਨਾਂ ਤੇਰਾ। ਕਹਿੰਦਾ ਚੱਲ ਠੀਕ ਹੈ। ਫਿਰ ਨਾ ਮੈਨੂੰ ਇੱਦਾਂ ਮਤਲਬ ਟੀਚਰਾਂ ਜਿਹੀਆਂ ਕਰਨ ਲੱਗ ਪਿਆ, ਚੱਲ ਚੱਲ ਜਾ ਮੇਰਾ ਵੀਰ, ਦੋ ਹਜ਼ਾਰ ਦੇ ਕਾਰਡ ਹੋਰ ਲੈ ਆ, ਚੱਲ ਵੇਖ ਲਾ ਵੇਖ ਲਾ ਵੀਰ ਵੀਰ ਬਣ ਕੇ।
ਹੂੰ
ਫਿਰ ਇੰਨੀ ਗੱਲ ਕੀਤੀ, ਫਿਰ ਮੈਨੂੰ ਕਹਿੰਦਾ ਤੂੰ ਆਹ ਚੈੱਕ ਕਰ ਹਾਂ ਭਲਾ ਵੀ ਆਹ ਜਿਹੜੀ ਕਾਲ ਤੈਨੂੰ ਮੈਂ ਕੀਤੀ ਆ ਇਹ ਕਿਹੜੇ ਨੰਬਰ ਤੋਂ ਕੀਤੀ ਭਲਾ। ਉਹ ਫਿਰ ਫੋਨ ਕੱਟਤਾ ਉਹਨੇ। ਮੈਂ ਹੁਣ ਤੇਰੇ ਲਾਗੇ ਹੀ ਆ ਗਿਆ, ਮਤਲਬ ਮੈਂ ਤੇਰੇ ਲਾਗੇ ਹੀ ਆ ਗਿਆ। ਉਹਨੇ ਫੋਨ ਕੱਟਿਆ ਤੇ ਮੈਂ ਚੈੱਕ ਕੀਤਾ, ਉਹ ਨੰਬਰ ਸੀ ਲਾਰਾ ਪੁਲਿਸ ਸਟੇਸ਼ਨ ਦਾ।
ਜੀ, ਲਾਰਾ ਜਲੌਂਗ ਦੇ ਲਾਗੇ ਜਗ੍ਹਾ ਹੈ ਜੀ, ਹੈ ਨਾ? ਸੋ ਵੈਸਟਰਨ ਏਰੀਏ ਦੇ ਵਿੱਚ ਜੀ, ਕੰਟਰੀ ਟਾਊਨ
ਹਾਂਜੀ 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 ਹਾਂਜੀ। ਤੇ ਉਹ ਕਹਿੰਦਾ ਮੈਂ ਤੇਰੇ ਮੈਂ ਲਾਗੇ ਹੀ ਆ ਗਿਆ। ਮਤਲਬ ਉਹਦੀ ਇੰਨੀ ਹਿੰਮਤ ਕਹ ਲਓ ਜਾਂ ਇੰਨਾ ਢੀਠ ਕਹ ਲਓ, I don't know. ਪਰ ਕਹਿੰਦਾ ਜੀ ਹੁਣ ਉਹਨੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਨੂੰ ਕੋਈ ਡਰ ਨਹੀਂ ਹੈ। ਹੁਣ ਮੈਂ ਤੂੰ ਪਹਿਲਾਂ ਮੈਂ ਆਸਟ੍ਰੇਲੀਅਨ ਫੈਡਰਲ ਪੁਲਿਸ ਤੋਂ ਫੋਨ ਕੀਤਾ ਸੀ, ਹੁਣ ਮੈਂ ਲਾਰਾ ਪੁਲਿਸ ਸਟੇਸ਼ਨ ਤੋਂ ਫੋਨ ਕਰਦਾ ਪਿਆ।
ਜੀ। ਸੋ ਇਹ ਇੱਕ ਚੀਜ਼ ਹੋਰ ਆ ਜਾਂਦੀ ਹੈ, ਹੁਣ ਤੁਹਾਨੂੰ ਲਗਭਗ ਬਾਈ ਤਰੀਕ ਤੋਂ ਬਾਅਦ ਹੁਣ ਅੱਜ ਤਿੰਨ ਤਰੀਕ ਆ ਗਈ ਆ, ਤੁਹਾਨੂੰ ਕੋਈ ਪੁਲਿਸ ਵੱਲੋਂ ਜਾਂ ਸਾਈਬਰ ਕ੍ਰਾਈਮ ਵੱਲੋਂ ਕੋਈ ਅਪਰੋਚ ਕੀਤੀ ਗਈ ਆ?
ਹਾਂਜੀ ਹਾਂਜੀ।
ਜਿੱਥੇ ਜਿੱਥੇ ਤੁਸੀਂ ਕੰਪਲੇਂਟ ਕੀਤੀ ਆ, ਉਹਨਾਂ ਦੁਆਰਾ ਕਿਸੇ ਵੀ ਇਹਨਾਂ ਜਿੰਨੇ ਵੀ ਡਿਪਾਰਟਮੈਂਟ ਨੇ ਕਿਸੇ ਵੱਲੋਂ ਅਪਰੋਚ ਹੋਈ ਆ ਵੀ ਤੁਹਾਡੇ ਨਾਲ ਆਹ ਹੋਇਆ ਆ, ਆਹ ਵਾਪਰਿਆ, ਅਸੀਂ ਇਹਦੇ ਬਾਰੇ ਆਹ ਕੋਈ ਕਾਰਵਾਈ ਕਰ ਰਹੇ ਹਾਂ?
ਨਹੀਂ ਜੀ, ਮੈਨੂੰ ਹਜੇ ਤੱਕ ਕਿਸੇ ਦੀ ਕੋਈ ਕਾਲ ਨਹੀਂ ਆਈ। ਅਤੇ ਮੈਂ ਉਸ ਉਸ ਦਿਨ ਹੀ ਮੈਨੂੰ ਇਹ ਕਿਹਾ ਗਿਆ ਸੀ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਆ ਤੁਹਾਡੇ ਜਿਹੜਾ ਲੋਕਲ ਪੁਲਿਸ ਸਟੇਸ਼ਨ ਆ ਉਹਨੂੰ ਅਸੀਂ ਫਾਰਵਰਡ ਕਰਾਂਗੇ, ਜਦੋਂ ਤੁਹਾਡੀ ਵਾਰੀ ਆਊਗੀ ਤੁਹਾਨੂੰ ਮਤਲਬ ਕਿ ਤੁਹਾਨੂੰ ਕੰਟੈਕਟ ਕਰਾਂਗੇ, ਪਰ ਹਜੇ ਤੱਕ ਕਿਸੇ ਨੇ ਕੀਤਾ ਨਹੀਂ।
ਜੀ। ਸੋ ਚਲੋ ਇਹ ਸਾਡੇ ਵੱਲੋਂ ਇਹ ਜ਼ਰੂਰ ਹੈ ਕਿ ਤੁਹਾਨੂੰ ਆਪ ਵੀ ਕੋਸ਼ਿਸ਼ ਕਰਦੇ ਰਹੋ, ਉਹਨਾਂ ਨੂੰ ਮਿਲਦੇ ਰਹੋ।
ਹਾਂਜੀ ਹਾਂਜੀ।
ਇਹ ਇੱਕ ਚੀਜ਼ ਜ਼ਰੂਰ ਹੈ ਜੀ ਇੱਥੇ ਗੌਰ ਕਰਨ ਵਾਲੀ ਹੈ ਸਾਡੇ ਸਾਰਿਆਂ ਦੇ ਲਈ, ਇੱਕ ਸੱਚ ਇਹ ਆ ਕਿ ਬਹੁਤ ਇੱਦਾਂ ਦਾ ਬੜੇ ਪੰਕਜ ਸ਼ਰਮਾ ਜੀ ਨੇ ਜਿਨ੍ਹਾਂ ਦੇ ਨਾਲ ਇੱਦਾਂ ਦਾ ਵਾਪਰਦਾ ਆ। ਪੰਕਜ ਹੋ ਸਕਦੇ ਨੇ, ਕੋਈ ਮੇਰੇ ਵਰਗਾ ਗੁਰਜੋਤ ਹੋ ਸਕਦਾ ਹੈ, ਪਰ ਸੱਚਾਈ ਇਹ ਹੈ ਕਿ ਅਸੀਂ ਬਹੁਤ ਘੱਟ ਵਾਰੀ ਇੱਦਾਂ ਦੀ ਗੱਲ ਸਾਹਮਣੇ ਲੈ ਕੇ ਆਉਂਦੇ ਹਾਂ। ਪਹਿਲਾਂ ਤਾਂ ਵੀਰ ਜੀ ਸ਼ਾਬਾਸ਼ ਆ ਤੁਹਾਡੇ ਕਿ ਤੁਸੀਂ ਇਹ ਸਾਰੀ ਗੱਲ ਲੈ ਕੇ ਆਏ ਹੋ, ਔਰ ਕਿਉਂਕਿ ਇਹਨਾਂ ਨੇ ਨਾਲ ਇਹ ਵੀ ਗੱਲ ਕਹੀ ਕਿ ਮੈਂ ਚਾਹੁੰਦਾ ਸੀਗਾ ਕਿ ਜੋ ਮੇਰੇ ਨਾਲ ਵਾਪਰਿਆ ਵਾ ਹੋਰ ਲੋਕਾਂ ਦੇ ਨਾਲ ਨਾ ਵਾਪਰੇ। ਇਹ ਸੱਚਾਈ ਆ, ਇੱਦਾਂ ਦਾ ਬਹੁਤ ਕੁਝ ਤੁਹਾਡੇ ਆਲੇ ਦੁਆਲੇ ਹੋ ਰਿਹਾ, ਤੁਹਾਡੀਆਂ ਡਿਟੇਲਸ ਲਈਆਂ ਜਾ ਰਹੀਆਂ, ਨਾ ਸਿਰਫ ਟੈਕਸ ਦੇ ਨਾਂ ਦੇ ਉੱਤੇ ਹੋਰ ਵੀ ਕਈ ਤਰ੍ਹਾਂ ਦੇ scam ਚੱਲ ਰਹੇ ਨੇ। ਸੋ ਪਲੀਜ਼ ਅਵੋਇਡ ਕਰੋ। ਔਰ radio haanji ਦੀ ਇਹੋ ਕੋਸ਼ਿਸ਼ ਹੁੰਦੀ ਹੈ ਕਿ ਸੱਚ ਤੁਹਾਡੇ ਸਾਹਮਣੇ ਲੈ ਕੇ ਆਇਆ ਜਾ ਆਇਆ ਲੈ ਕੇ ਆਈਏ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜੋ ਵੀ ਸੱਚ ਆ। ਤੋ ਅ, ਪੰਕਜ ਜੀ, ਤੁਹਾਡਾ thank you very much, ਤੁਸੀਂ ਸਾਡੇ radio ਆਏ, ਸੋ ਸ਼ੁਕਰੀਆ ਤੁਹਾਡਾ, ਤੁਸੀਂ ਸਾਰੀ ਗੱਲਬਾਤ ਦੱਸੀ। ਬਾਕੀ ਹੋਰ ਤੁਸੀਂ ਕੋਈ ਸਾਡੇ ਸਰੋਤਿਆਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਜੀ ਇਹੋ ਕਹਿਣਾ ਚਾਹਾਂਗਾ ਕਿ ਬਚ ਕੇ ਰਹੋ, ਕਿਉਂਕਿ ਆਪਣਾ ਮਾਈਂਡ ਸੈਟ 'ਚ ਹੁੰਦਾ ਕਿ ਵੀ ਇਹ ਕੰਮ ਪੰਜਾਬ 'ਚ ਹੁੰਦੇ ਨੇ, ਇੰਡੀਆ 'ਚ ਹੁੰਦੇ ਨੇ, ਇੱਥੇ ਨਹੀਂ ਹੋ ਸਕਦਾ। ਪਰ ਇੱਥੇ ਮੈਂ ਕਹਿੰਦਾ ਜੀ ਉਹਦੇ ਨਾਲ ਉੱਥੋਂ ਨਾਲੋਂ ਵੀ ਜ਼ਿਆਦਾ ਕੰਮ ਸਾਈਬਰ ਕ੍ਰਾਈਮ ਹੋ ਰਹੇ ਨੇ ਅਤੇ ਸਿਰਫ ਆਪਣਾ ਬਚ ਬਚਾ ਕੇ ਰਹਿਣਾ ਚਾਹੀਦਾ ਜੀ। ਤੁਹਾਡੀ ਆਪਣੀ ਜਿਹੜੀ ਖੂਨ ਪਸੀਨੇ ਦੀ ਕਮਾਈ ਆ, ਇੱਦਾਂ ਹੀ ਮਤਲਬ ਜਿਹੜੀ ਫਰੋਡੀਆਂ ਦੇ ਹੱਥ ਨਾ ਆਵੇ।
ਜੀ। ਸੋ ਵਾਕਈ ਅ, ਬਚ ਕੇ ਰਹਿਣ ਦਾ ਹੀ ਸਮਾਂ ਹੈ। ਸੋ ਹੁਣ ਦਿਓ ਇਜਾਜ਼ਤ। ਇਸੇ ਤਰ੍ਹਾਂ ਕੋਈ ਵੀ ਮੁੱਦਾ ਅਗਰ ਤੁਹਾਡੇ ਕੋਲ ਵੀ ਆ, ਕੁਝ ਤੁਹਾਡੇ ਨਾਲ ਵੀ ਵਾਪਰਿਆ, ਤੁਸੀਂ ਸਾਂਝ ਪਾਉਣੀ ਚਾਹੁੰਦੇ ਹੋ ਤੇ ਸਾਨੂੰ ਨੌਂ ਤਿੰਨ ਪੰਜ ਛੇ ਜ਼ੀਰੋ ਤਿੰਨ ਚਾਰ ਚਾਰ ਤਿਰਾਨਵੇਂ ਪੰਜ ਸੌ ਸੱਠ ਤਿੰਨ ਸੌ ਚੁਤਾਲੀ ਦੇ ਉੱਤੇ ਕਰੋ ਕਾਲ ਜਾਂ info at haanji dot com dot au। So info at haanji, haanji 'ਚ ਡਬਲ ਏ ਪਾ ਲਿਓ, ਆਪਣੀ ਈਮੇਲ ਕਰੋ, ਆਪਣੀਆਂ ਡਿਟੇਲਸ ਭੇਜੋ, ਅਸੀਂ ਤੁਹਾਨੂੰ ਕੰਟੈਕਟ ਕਰਾਂਗੇ। ਕੁਝ ਵੀ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਪਲੀਜ਼ ਦੱਸਿਆ ਕਰੋ। ਬਾਕੀ ਵੀ ਜਿਹੜੇ ਸਰੋਤੇ ਜਿਹੜੇ ਸੁਣਦੇ ਨੇ ਜਾਂ ਜਿਹੜੇ ਵੀ ਸਾਨੂੰ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਇਸ ਵਕਤ ਵੀਡੀਓ ਰਾਹੀਂ ਸਾਨੂੰ ਦੇਖ ਰਹੇ ਨੇ, ਉਹਨਾਂ ਤੱਕ ਵਧੇਰੇ ਤੋਂ ਵਧੇਰੇ ਜਾਣਕਾਰੀ ਪਹੁੰਚਾਈਏ ਤੇ ਇੱਕ ਆਪਣਾ ਪੰਜਾਬੀ ਹੋਣ ਦਾ, ਇੱਕ ਗੁੱਡ ਆਸਟ੍ਰੇਲੀਅਨ ਹੋਣ ਦਾ ਜਿਹੜਾ ਫਰਜ਼ ਆ ਉਹਨੂੰ ਅਦਾ ਕਰੀਏ। ਦਿਓ ਇਜਾਜ਼ਤ, ਇਸੇ ਤਰ੍ਹਾਂ ਤੁਹਾਨੂੰ ਮਿਲਦੇ ਰਵਾਂਗੇ। ਰੱਬ ਰਾਖਾ।